ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੰਮ੍ਰਿਤਪਾਲ ਸਿੰਘ ਮਹਿਰੋ ਦੇ ਸਮਰਥਕਾਂ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ। ਦਰਅਸਲ ਅੰਮ੍ਰਿਤਪਾਲ ਸਿੰਘ ਮਹਿਰੋ ਕਾਫੀ ਚਰਚਾ ਦੇ ਵਿੱਚ ਹੈ ਜਦੋਂ ਤੋਂ ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੁੰਦਾ, ਬਾਅਦ ਦੇ ਵਿੱਚ ਲਾਈਵ ਵੀ ਹੁੰਦਾ, ਬਾਅਦ ਦੇ ਵਿੱਚ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਯੂਏਈ ਪਹੁੰਚ ਚੁੱਕਿਆ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਯੂਏਈ ਤੋਂ ਭਾਰਤ ਲਿਆਂਦਾ ਜਾ ਸਕਦਾ। ਸੂਤਰਾਂ ਦੇ ਹਵਾਲੇ ਤੋਂ ਇਹ ਅਹਿਮ ਤੇ ਵੱਡੀ ਖਬਰ ਹੈ। ਅੰਮ੍ਰਿਤਪਾਲ ਸਿੰਘ ਦੇ ਪਹਿਲਾਂ ਹੀ ਦੋ ਸਾਥੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਜਿਹੜਾ ਪੰਜਾਬ ਲਿਆਂਦਾ ਜਾ ਸਕਦਾ ਆ, ਭਾਰਤ ਲਿਆਂਦਾ ਜਾ ਸਕਦਾ। ਇੰਟਰਪੋਲ ਦੀ ਮਦਦ ਲਈ ਜਾ ਰਹੀ ਆ ਪੰਜਾਬ ਪੁਲਿਸ ਦੇ ਵੱਲੋਂ। ਸਭ ਤੋਂ ਵੱਡੇ ਸੰਗਠਨ ਦੀ ਮਦਦ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਭਾਰਤ ਲਿਆਂਦਾ ਜਾ ਸਕਦਾ। ਦਰਅਸਲ ਅੰਮ੍ਰਿਤਪਾਲ ਮਹਿਰੋ ਦੇ ਉੱਤੇ ਪੁਲਿਸ ਸ਼ਿਕੰਜਾ ਕਿਉਂ ਕੱਸਣਾ ਚਾਹੁੰਦੀ ਆ, ਕਿਉਂ ਭਾਰਤ ਲਿਆਂਦਾ ਜਾ ਸਕਦਾ, ਪੂਰੀ ਗੱਲਬਾਤ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਅੰਮ੍ਰਿਤਪਾਲ ਸਿੰਘ ਮਹਿਰੋ ਸੁਰਖੀਆਂ ਦੇ ਵਿੱਚ ਕਦੋਂ ਆਉਂਦੇ ਨੇ, ਇਹ ਵੀ ਜਾਣਕਾਰੀ ਦਿੰਨੇ ਆ, ਕਿਉਂਕਿ ਕੰਚਨ ਕੁਮਾਰੀ ਕਮਲ ਕੌਰ ਭਾਬੀ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਸੀ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਅਜਿਹਾ ਕੰਟੈਂਟ ਪਰੋਸਦੀ ਸੀ, ਅਜਿਹਾ ਕੰਟੈਂਟ ਬਣਾਉਂਦੀ ਸੀ ਜੋ ਡਬਲ ਮੀਨਿੰਗ ਗੱਲਾਂ ਕਰਦੀ ਸੀ, ਜੋ ਸਿੱਧੀਆਂ ਗੱਲਾਂ ਵੀ ਕਰਦੀ ਸੀ, ਅਸ਼ਲੀਲ ਵੀਡੀਓ ਵੀ, ਅਸ਼ਲੀਲ ਹਰਕਤਾਂ ਵੀ, ਅਸ਼ਲੀਲ ਗੱਲਾਂ ਵੀ ਕਰਦੀ ਸੀ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਕਾਫੀ ਵਾਰ ਸਮਝਾਇਆ ਵੀ ਹੈ। ਇਸ ਤੋਂ ਇਲਾਵਾ ਦੀਪਿਕਾ ਲੂਥਰਾ ਨੂੰ ਵੀ ਸਮਝਾਇਆ, ਹੋਰ ਕੁੜੀਆਂ ਨੂੰ ਵੀ ਸਮਝਾਇਆ, ਪਰ ਕਮਲ ਕੌਰ ਭਾਬੀ ਜਿਹੜੀ ਆ ਉਰਫ ਕੰਚਨ ਕੁਮਾਰੀ, ਉਸ ਦੀ ਅਚਾਨਕ ਡੈੱਡ ਬੋਡੀ ਮਿਲ ਜਾਂਦੀ ਆ, ਲਾਸ਼ ਮਿਲ ਜਾਂਦੀ ਆ ਹਸਪਤਾਲ ਦੇ ਪਾਰਕ ਦੀ ਪਾਰਕਿੰਗ ਦੇ ਵਿੱਚੋਂ ਬਠਿੰਡਾ ਦੇ। ਤਾਂ ਫਿਰ ਪੁਲਿਸ ਜਿਹੜੀ ਆ ਜਾਂਚ ਕਰਦੀ ਆ, ਜਾਂਚ ਤੋਂ ਬਾਅਦ ਪਤਾ ਲੱਗਦਾ ਕਿ ਇਸ ਦਾ ਕਤਲ ਕੀਤਾ। ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋ ਜ਼ਿੰਮੇਵਾਰੀ ਵੀ ਲੈ ਲੈਂਦਾ। ਅੰਮ੍ਰਿਤਪਾਲ ਸਿੰਘ ਮਹਿਰੋ ਕਹਿੰਦਾ ਇਹਨੂੰ ਸਮਝਾਇਆ ਵੀ ਸੀ ਬਹੁਤ, ਪਰ ਇਹ ਹਟੀ ਨਹੀਂ ਹੈ। ਤਾਂ ਕਹਿੰਦੇ ਜਿਹੜੀਆਂ ਹੋਰ ਅਜਿਹੀਆਂ ਕੰਟੈਂਟ ਪਾਉਂਦੀਆਂ ਨੇ ਸੋਸ਼ਲ ਮੀਡੀਆ ਤੇ, ਉਹ ਵੀ ਸੁਧਰ ਜਾਣ, ਨਹੀਂ ਤਾਂ ਫਿਰ ਪਾਰਕਿੰਗਾਂ ਕਹਿੰਦੇ ਹਰੇਕ ਸ਼ਹਿਰ ਦੇ ਵਿੱਚ ਨੇ, ਤਾਂ ਫਿਰ ਜ਼ਰੂਰੀ ਵੀ ਨਹੀਂ ਆ ਕਹਿੰਦੇ ਵੀ ਦੁਬਾਰਾ ਕਿਸੇ ਦੀ ਡੈੱਡ ਬੋਡੀ ਮਿਲੇ। ਤਾਂ ਇੱਕ ਗੱਡੀ ਦੇ ਵਿੱਚੋਂ ਡੈੱਡ ਬੋਡੀ ਮਿਲੀ ਸੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ। ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਦੋ ਸਾਥੀ ਜਿਹੜੇ ਨੇ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਪੁੱਛਗਿੱਛ ਦੇ ਦੌਰਾਨ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਜਾਂਦੇ ਨੇ। ਉਹਨਾਂ ਦੇ ਵੱਲੋਂ ਦੱਸ ਦਿੱਤਾ ਜਾਂਦਾ ਕਿ ਅਸੀਂ ਨਹੀਂ ਸੀ ਦੋਨੋਂ, ਬਲਕਿ ਸਾਡੇ ਨਾਲ ਅੰਮ੍ਰਿਤਪਾਲ ਮਹਿਰੋ ਵੀ ਸੀ। ਅੰਮ੍ਰਿਤਪਾਲ ਮਹਿਰੋ ਨਾਲ ਸੀ, ਉਸ ਦਾ ਫੋਨ ਤੱਕ ਵੀ ਖੋਇਆ ਗਿਆ, ਗਲਾ ਘੁੱਟ ਕੇ ਉਸ ਦਾ ਲੜਕੀ ਦਾ ਕਤਲ ਕਰ ਦਿੱਤਾ ਜਾਂਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਇਹ ਵੀ ਖੜੇ ਹੋਏ ਸੀ ਕਿ ਕਮਲ ਕੌਰ ਦੇ ਨਾਲ ਕੋਈ ਗਲਤ ਕੰਮ ਵੀ ਹੋਇਆ, ਪਰ ਜੋ ਮੈਡੀਕਲ ਰਿਪੋਰਟ ਆਈ ਆ ਉਸ ਦੇ ਵਿੱਚ ਅਜਿਹਾ ਕੁਝ ਨਹੀਂ ਆਇਆ। ਉਸ ਦੇ ਵਿੱਚ ਇਹ ਜ਼ਰੂਰ ਆਇਆ ਕਿ ਉਸ ਦਾ ਗਲਾ ਘੋਟ ਕੇ ਮੌਤ ਹੋਈ ਆ, ਗਲਾ ਘੁੱਟਣ ਦੇ ਨਾਲ। ਤਾਂ ਫਿਰ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਫਰਾਰ ਹੋ ਚੁੱਕਿਆ ਸੀ। ਹਾਲਾਂਕਿ ਇਹ ਵੀ ਗੱਲਾਂ ਉੱਠ ਰਹੀਆਂ ਸੀ ਕਿ ਜੇ ਜ਼ਿੰਮੇਵਾਰੀ ਲੈ ਰਿਹਾ ਅੰਮ੍ਰਿਤਪਾਲ ਮਹਿਰੋ ਤਾਂ ਫਿਰ ਭੱਜਦਾ ਕਿਉਂ ਆ? ਇੱਕ ਪਾਸੇ ਤਾਂ ਕਹਿੰਦਾ ਹੈ ਅੰਮ੍ਰਿਤਪਾਲ ਮਹਿਰੋ ਕਿ ਅਸੀਂ ਪੰਜਾਬ ਦੇ ਵਿੱਚੋਂ ਅਜਿਹਾ ਗੰਦ ਸਾਫ਼ ਕਰਨਾ ਤਾਂ ਚੰਗੀ ਗੱਲ ਹੈ, ਪਰ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣ ਦਾ ਕਿਸੇ ਦਾ ਅਧਿਕਾਰ ਨਹੀਂ ਹੈ। ਇਹ ਵੀ ਸਵਾਲ ਜ਼ਰੂਰ ਉੱਠੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਫਰਾਰ ਹੋ ਗਿਆ ਸੀ, ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਸੀ ਕਿ ਆਖਰ ਜੇ ਅੰਮ੍ਰਿਤਪਾਲ ਮਹਿਰੋ 'ਚ ਦਲੇਰੀ ਆ, ਫਿਰ ਅੰਮ੍ਰਿਤਪਾਲ ਮਹਿਰੋ ਭੱਜਦਾ ਕਿਉਂ ਆ? ਇਹ ਸਵਾਲ ਲੋਕਾਂ ਦੇ ਨੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਉੱਤੇ ਪੁਲਿਸ ਸ਼ਿਕੰਜਾ ਕੱਸ ਰਹੀ ਆ। ਅੰਮ੍ਰਿਤਪਾਲ ਮਹਿਰੋ ਨੂੰ ਪੰਜਾਬ ਲਿਆਂਦਾ ਜਾ ਸਕਦਾ, ਭਾਰਤ ਲਿਆਂਦਾ ਜਾ ਸਕਦਾ, ਇੰਟਰਪੋਲ ਪੋਲ ਦੀ ਮਦਦ ਲਈ ਜਾ ਰਹੀ ਆ। ਤਾਂ ਅਜਿਹੇ ਬਹੁਤ ਸਾਰੇ ਮਾਮਲੇ ਹੁੰਦੇ ਨੇ ਜਿੱਥੇ ਕਿ ਪੰਜਾਬ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ। ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਗੈਂਗਸਟਰ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਕ੍ਰਿਮੀਨਲ ਬੈਠੇ ਨੇ। ਗੈਂਗਸਟਰ ਗੋਲਡੀ ਬਰਾੜ, ਹਰਵਿੰਦਰ ਰਿੰਦਾ ਪਾਕਿਸਤਾਨ ਦੇ ਵਿੱਚ ਦੱਸਿਆ ਜਾਂਦਾ, ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਵਿਦੇਸ਼ਾਂ ਦੇ ਵਿੱਚ ਬੈਠਾ ਆ। ਹੋਰ ਕਈ ਜਿਹੜੇ ਨੇ, ਲੰਡਾ ਇੱਕ ਗੈਂਗਸਟਰ ਹੈ, ਤੇ ਹੋਰ ਜਿਹੜੇ ਨੇ ਬੰਬੀਹਾ ਗਰੁੱਪ ਦੀ ਗੱਲ ਕਰੀਏ, ਬੰਬੀਹਾ ਗਰੁੱਪ ਦੇ ਜਿਹੜੇ ਕਈ ਨੇ ਲੱਕੀ ਪਟਿਆਲ ਵਰਗੇ ਤਾਂ ਆਰਮੀਨੀਆ ਦੇ ਵਿੱਚ ਬੈਠ ਕੇ ਗਰੁੱਪ ਚਲਾ ਰਹੇ ਨੇ। ਤਾਂ ਇਹ ਬਹੁਤ ਸਾਰੇ ਗੈਂਗਸਟਰ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਪਰ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਕੀ ਜਲਦ ਹੀ ਗ੍ਰਿਫਤਾਰ ਹੋ ਜਾਵੇਗਾ? ਕੀ ਭਾਰਤ ਲਿਆਂਦਾ ਜਾਵੇਗਾ? ਕੀ ਪੰਜਾਬ ਲਿਆ ਕੇ ਬਠਿੰਡੇ ਦੀ ਪੁਲਿਸ ਉਸ ਤੋਂ ਪੁੱਛਗਿੱਛ ਕਰੇਗੀ ਤੇ ਅਹਿਮ ਵੱਡੇ ਖੁਲਾਸੇ ਹੋਣਗੇ? ਕੀ ਕਬੂਲ ਹੋਵੇ? ਵੱਡੀ ਖਬਰ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੰਮ੍ਰਿਤਪਾਲ ਸਿੰਘ ਮਹਿਰੋ ਦੇ ਸਮਰਥਕਾਂ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ। ਦਰਅਸਲ ਅੰਮ੍ਰਿਤਪਾਲ ਸਿੰਘ ਮਹਿਰੋ ਕਾਫੀ ਚਰਚਾ ਦੇ ਵਿੱਚ ਹੈ ਜਦੋਂ ਤੋਂ ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੁੰਦਾ, ਬਾਅਦ ਦੇ ਵਿੱਚ ਲਾਈਵ ਵੀ ਹੁੰਦਾ, ਬਾਅਦ ਦੇ ਵਿੱਚ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਯੂਏਈ ਪਹੁੰਚ ਚੁੱਕਿਆ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਯੂਏਈ ਤੋਂ ਭਾਰਤ ਲਿਆਂਦਾ ਜਾ ਸਕਦਾ। ਸੂਤਰਾਂ ਦੇ ਹਵਾਲੇ ਤੋਂ ਇਹ ਅਹਿਮ ਤੇ ਵੱਡੀ ਖਬਰ ਹੈ। ਅੰਮ੍ਰਿਤਪਾਲ ਸਿੰਘ ਦੇ ਪਹਿਲਾਂ ਹੀ ਦੋ ਸਾਥੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਜਿਹੜਾ ਪੰਜਾਬ ਲਿਆਂਦਾ ਜਾ ਸਕਦਾ ਆ, ਭਾਰਤ ਲਿਆਂਦਾ ਜਾ ਸਕਦਾ, ਇੰਟਰਪੋਲ ਦੀ ਮਦਦ ਲਈ ਜਾ ਰਹੀ ਆ। ਪੰਜਾਬ ਪੁਲਿਸ ਦੇ ਵੱਲੋਂ ਸਭ ਤੋਂ ਵੱਡੇ ਸੰਗਠਨ ਦੀ ਮਦਦ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਭਾਰਤ ਲਿਆਂਦਾ ਜਾ ਸਕਦਾ। ਦਰਅਸਲ ਅੰਮ੍ਰਿਤਪਾਲ ਮਹਿਰੋ ਦੇ ਉੱਤੇ ਪੁਲਿਸ ਸ਼ਿਕੰਜਾ ਕਿਉਂ ਕੱਸਣਾ ਚਾਹੁੰਦੀ ਆ, ਕਿਉਂ ਭਾਰਤ ਲਿਆਂਦਾ ਜਾ ਸਕਦਾ, ਪੂਰੀ ਗੱਲਬਾਤ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਅੰਮ੍ਰਿਤਪਾਲ ਸਿੰਘ ਮਹਿਰੋ ਸੁਰਖੀਆਂ ਦੇ ਵਿੱਚ ਕਦੋਂ ਆਉਂਦੇ ਨੇ ਇਹ ਵੀ ਜਾਣਕਾਰੀ ਦਿੰਨੇ ਆ, ਕਿਉਂਕਿ ਕੰਚਨ ਕੁਮਾਰੀ ਕਮਲ ਕੌਰ ਭਾਬੀ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਸੀ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਅਜਿਹਾ ਕੰਟੈਂਟ ਪਰੋਸਦੀ ਸੀ, ਅਜਿਹਾ ਕੰਟੈਂਟ ਬਣਾਉਂਦੀ ਸੀ ਜੋ ਡਬਲ ਮੀਨਿੰਗ ਗੱਲਾਂ ਕਰਦੀ ਸੀ, ਜੋ ਸਿੱਧੀਆਂ ਗੱਲਾਂ ਵੀ ਕਰਦੀ ਸੀ, ਅਸ਼ਲੀਲ ਵੀਡੀਓ ਵੀ, ਅਸ਼ਲੀਲ ਹਰਕਤਾਂ ਵੀ, ਅਸ਼ਲੀਲ ਗੱਲਾਂ ਵੀ ਕਰਦੀ ਸੀ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਕਾਫੀ ਵਾਰ ਸਮਝਾਇਆ ਵੀ ਹੈ। ਇਸ ਤੋਂ ਇਲਾਵਾ ਦੀਪਿਕਾ ਲੂਥਰਾ ਨੂੰ ਵੀ ਸਮਝਾਇਆ, ਹੋਰ ਕੁੜੀਆਂ ਨੂੰ ਵੀ ਸਮਝਾਇਆ, ਪਰ ਕਮਲ ਕੌਰ ਭਾਬੀ ਜਿਹੜੀ ਆ ਉਰਫ ਕੰਚਨ ਕੁਮਾਰੀ, ਉਸ ਦੀ ਅਚਾਨਕ ਡੈੱਡ ਬੋਡੀ ਮਿਲ ਜਾਂਦੀ ਆ, ਲਾਸ਼ ਮਿਲ ਜਾਂਦੀ ਆ ਹਸਪਤਾਲ ਦੇ ਪਾਰਕ ਦੀ ਪਾਰਕਿੰਗ ਦੇ ਵਿੱਚੋਂ ਬਠਿੰਡਾ ਦੇ। ਤਾਂ ਫਿਰ ਪੁਲਿਸ ਜਿਹੜੀ ਆ ਜਾਂਚ ਕਰਦੀ ਆ, ਜਾਂਚ ਤੋਂ ਬਾਅਦ ਪਤਾ ਲੱਗਦਾ ਕਿ ਇਸ ਦਾ ਕਤਲ ਕੀਤਾ। ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋ ਜ਼ਿੰਮੇਵਾਰੀ ਵੀ ਲੈ ਲੈਂਦਾ। ਅੰਮ੍ਰਿਤਪਾਲ ਸਿੰਘ ਮਹਿਰੋ ਕਹਿੰਦਾ ਇਹਨੂੰ ਸਮਝਾਇਆ ਵੀ ਸੀ ਬਹੁਤ, ਪਰ ਇਹ ਹਟੀ ਨਹੀਂ ਹੈ। ਤਾਂ ਕਹਿੰਦੇ ਜਿਹੜੀਆਂ ਹੋਰ ਅਜਿਹੀਆਂ ਕੰਟੈਂਟ ਪਾਉਂਦੀਆਂ ਨੇ ਸੋਸ਼ਲ ਮੀਡੀਆ ਤੇ, ਉਹ ਵੀ ਸੁਧਰ ਜਾਣ, ਨਹੀਂ ਤਾਂ ਫਿਰ ਪਾਰਕਿੰਗਾਂ ਕਹਿੰਦੇ ਹਰੇਕ ਸ਼ਹਿਰ ਦੇ ਵਿੱਚ ਨੇ। ਤਾਂ ਫਿਰ ਜ਼ਰੂਰੀ ਵੀ ਨਹੀਂ ਆ ਕਹਿੰਦੇ ਵੀ ਦੁਬਾਰਾ ਕਿਸੇ ਦੀ ਡੈੱਡ ਬੋਡੀ ਮਿਲੇ। ਤਾਂ ਇੱਕ ਗੱਡੀ ਦੇ ਵਿੱਚੋਂ ਡੈੱਡ ਬੋਡੀ ਮਿਲੀ ਸੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ। ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਦੋ ਸਾਥੀ ਜਿਹੜੇ ਨੇ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਪੁੱਛਗਿੱਛ ਦੇ ਦੌਰਾਨ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਜਾਂਦੇ ਨੇ। ਉਹਨਾਂ ਦੇ ਵੱਲੋਂ ਦੱਸ ਦਿੱਤਾ ਜਾਂਦਾ ਕਿ ਅਸੀਂ ਨਹੀਂ ਸੀ ਦੋਨੋਂ, ਬਲਕਿ ਸਾਡੇ ਨਾਲ ਅੰਮ੍ਰਿਤਪਾਲ ਮਹਿਰੋ ਵੀ ਸੀ। ਅੰਮ੍ਰਿਤਪਾਲ ਮਹਿਰੋ ਨਾਲ ਸੀ, ਉਸ ਦਾ ਫੋਨ ਤੱਕ ਵੀ ਖੋਹਿਆ ਗਿਆ, ਗਲਾ ਘੁੱਟ ਕੇ ਉਸ ਦਾ ਲੜਕੀ ਦਾ ਕਤਲ ਕਰ ਦਿੱਤਾ ਜਾਂਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਇਹ ਵੀ ਖੜੇ ਹੋਏ ਸੀ ਕਿ ਕਮਲ ਕੌਰ ਦੇ ਨਾਲ ਕੋਈ ਗਲਤ ਕੰਮ ਵੀ ਹੋਇਆ, ਪਰ ਜੋ ਮੈਡੀਕਲ ਰਿਪੋਰਟ ਆਈ ਆ ਉਸ ਦੇ ਵਿੱਚ ਅਜਿਹਾ ਕੁਝ ਨਹੀਂ ਆਇਆ। ਉਸ ਦੇ ਵਿੱਚ ਇਹ ਜ਼ਰੂਰ ਆਇਆ ਕਿ ਉਸ ਦਾ ਗਲਾ ਘੋਟ ਕੇ ਮੌਤ ਹੋਈ ਆ, ਗਲਾ ਘੁੱਟਣ ਦੇ ਨਾਲ। ਤਾਂ ਫਿਰ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਫਰਾਰ ਹੋ ਚੁੱਕਿਆ ਸੀ। ਹਾਲਾਂਕਿ ਇਹ ਵੀ ਗੱਲਾਂ ਉੱਠ ਰਹੀਆਂ ਸੀ ਕਿ ਜੇ ਜ਼ਿੰਮੇਵਾਰੀ ਲੈ ਰਿਹਾ ਅੰਮ੍ਰਿਤਪਾਲ ਮਹਿਰੋ ਤਾਂ ਫਿਰ ਭੱਜਦਾ ਕਿਉਂ ਆ? ਇੱਕ ਪਾਸੇ ਤਾਂ ਕਹਿੰਦਾ ਹੈ ਅੰਮ੍ਰਿਤਪਾਲ ਮਹਿਰੋ ਕਿ ਅਸੀਂ ਪੰਜਾਬ ਦੇ ਵਿੱਚੋਂ ਅਜਿਹਾ ਗੰਦ ਸਾਫ਼ ਕਰਨਾ, ਤਾਂ ਚੰਗੀ ਗੱਲ ਹੈ, ਪਰ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣ ਦਾ ਕਿਸੇ ਦਾ ਅਧਿਕਾਰ ਨਹੀਂ ਹੈ। ਇਹ ਵੀ ਸਵਾਲ ਜ਼ਰੂਰ ਉੱਠੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਫਰਾਰ ਹੋ ਗਿਆ ਸੀ, ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਸੀ ਕਿ ਆਖਰ ਜੇ ਅੰਮ੍ਰਿਤਪਾਲ ਮਹਿਰੋ 'ਚ ਦਲੇਰੀ ਆ, ਫਿਰ ਅੰਮ੍ਰਿਤਪਾਲ ਮਹਿਰੋ ਭੱਜਦਾ ਕਿਉਂ ਆ? ਇਹ ਸਵਾਲ ਲੋਕਾਂ ਦੇ ਨੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਉੱਤੇ ਪੁਲਿਸ ਸ਼ਿਕੰਜਾ ਕੱਸ ਰਹੀ ਆ। ਅੰਮ੍ਰਿਤਪਾਲ ਮਹਿਰੋ ਨੂੰ ਪੰਜਾਬ ਲਿਆਂਦਾ ਜਾ ਸਕਦਾ, ਭਾਰਤ ਲਿਆਂਦਾ ਜਾ ਸਕਦਾ, ਇੰਟਰਪੋਲ ਪੋਲ ਦੀ ਮਦਦ ਲਈ ਜਾ ਰਹੀ ਆ। ਤਾਂ ਅਜਿਹੇ ਬਹੁਤ ਸਾਰੇ ਮਾਮਲੇ ਹੁੰਦੇ ਨੇ ਜਿੱਥੇ ਕਿ ਪੰਜਾਬ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ। ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਗੈਂਗਸਟਰ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਕ੍ਰਿਮੀਨਲ ਬੈਠੇ ਨੇ। ਗੈਂਗਸਟਰ ਗੋਲਡੀ ਬਰਾੜ, ਹਰਵਿੰਦਰ ਰਿੰਦਾ ਪਾਕਿਸਤਾਨ ਦੇ ਵਿੱਚ ਦੱਸਿਆ ਜਾਂਦਾ, ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਵਿਦੇਸ਼ਾਂ ਦੇ ਵਿੱਚ ਬੈਠਾ ਆ। ਹੋਰ ਕਈ ਜਿਹੜੇ ਨੇ, ਲੰਡਾ ਇੱਕ ਗੈਂਗਸਟਰ ਹੈ, ਤੇ ਹੋਰ ਜਿਹੜੇ ਨੇ ਬੰਬੀਹਾ ਗਰੁੱਪ ਦੀ ਗੱਲ ਕਰੀਏ, ਬੰਬੀਹਾ ਗਰੁੱਪ ਦੇ ਜਿਹੜੇ ਕਈ ਨੇ ਲੱਕੀ ਪਟਿਆਲ ਵਰਗੇ ਤਾਂ ਆਰਮੀਨੀਆ ਦੇ ਵਿੱਚ ਬੈਠ ਕੇ ਗਰੁੱਪ ਚਲਾ ਰਹੇ ਨੇ। ਤਾਂ ਇਹ ਬਹੁਤ ਸਾਰੇ ਗੈਂਗਸਟਰ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਪਰ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਕੀ ਜਲਦ ਹੀ ਗ੍ਰਿਫਤਾਰ ਹੋ ਜਾਵੇਗਾ? ਕੀ ਭਾਰਤ ਲਿਆਂਦਾ ਜਾਵੇਗਾ? ਕੀ ਪੰਜਾਬ ਲਿਆ ਕੇ ਬਠਿੰਡੇ ਦੀ ਪੁਲਿਸ ਉਸ ਤੋਂ ਪੁੱਛਗਿੱਛ ਕਰੇਗੀ ਤੇ ਅਹਿਮ ਵੱਡੇ ਖੁਲਾਸੇ ਹੋਣਗੇ? ਕੀ ਕਬੂਲ ਹੋਵੇਗਾ? ਕਬੂਲਨਾਮਾ ਕੀਤਾ ਜਾਵੇਗਾ? ਇਹ ਵੱਡੇ ਸਵਾਲ ਨੇ। ਆਖਰ ਕਦੋਂ ਤੱਕ ਅੰਮ੍ਰਿਤਪਾਲ